ਲਓ ਬਾਈ ਸੱਜਣੋ, ਇੱਕ ਸੋਨੂੰ ਨਾ ਆਪਾਂ ਨੁਕਰਾ ਘੋੜਾ ਦਿਖਾਉਣੇ ਆਗੇ। ਭਰਾ ਲੈ ਕੇ ਪਹੁੰਚਿਆ ਦੁਸ਼ਹਿਰਾ ਮੰਡੀ ਤੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੋ ਜੀ?
ਵਧੀਆ ਹੀ ਵਧੀਆ। ਇਹ ਵੀਰੇ
ਤੇ ਆਪਣੇ ਘੋੜੇ ਦਾ ਕੀ ਨਾਮ ਆ ਜੀ?
ਕੈਪਟਨ ਆ ਵੀਰੇ ਇਹਦਾ ਨਾਮ।
ਕੈਪਟਨ।
ਅਰਜਨ ਰੌਲੀ ਵਾਲੇ ਦਾ ਬੱਚਾ ਵੀਰੇ ਇਹ।
ਠੀਕ ਹੈ ਜੀ।
40-45 ਮਹੀਨੇ ਦੀ ਉਮਰ ਹੋ ਗਈ ਆ।
ਠੀਕ ਹੈ ਜੀ।
64 ਪਲੱਸ ਕੱਦ ਕਰ ਗਿਆ।
ਠੀਕ ਹੈ ਜੀ।
ਹਾਂਜੀ। ਸਟੱਡ ਸਰਵਿਸ ਓਪਨ ਇਹਦੀ।
ਤੇ ਸਟੱਡ ਸਰਵਿਸ ਇਹਦੀ ਓਪਨ।
ਹਾਂਜੀ।
ਤੇ ਕਿਹੜੇ ਪਿੰਡ ਖੜਾ ਜੀ ਇਹ?
ਇਹ ਹੁਸਨਰ ਪਿੰਡ ਖੜਾ ਵੀਰੇ, ਗਿੱਦੜਬਾਹੇ ਦੇ ਨਾਲ।
ਠੀਕ।
2 ਕਿਲੋਮੀਟਰ ਅੱਗੇ ਹੈ ਗਿੱਦੜਬਾਹੇ ਤੋਂ।
ਠੀਕ ਹੈ ਜੀ, ਠੀਕ ਹੈ। ਤੇ ਆਪਣੀ ਹੋਮ ਬਰੀਡ ਆ ਜੀ ਇਹ?
ਹਾਂਜੀ।
ਠੀਕ ਆ, ਠੀਕ ਹੈ। ਤੇ ਘੋੜਾ ਹੀ ਲੈ ਕੇ ਆਏ ਆ ਮੇਲੇ ਤੇ ਇਕੱਲਾ?
ਹਾਂਜੀ, ਇੱਕ ਵਛੇਰਾ ਲਿਆਇਆ ਮਾਰਵਾੜੀ ਸੇਲ ਲਈ।
ਉਹ ਸੇਲ ਲਈ ਲਿਆਂਦਾ।
ਉਹ ਰੋਮੀਓ ਦਾ ਬੱਚਾ ਜਿਹੜਾ ਸਰਸੇ ਵਾਲੇ ਦੇ ਡੇਰੇ ਸੀਗਾ।
ਠੀਕ ਆ। ਤੇ ਇਹ ਸਟੱਡ ਸਰਵਿਸ ਓਪਨ ਆ ਹਨਾ, ਤਾਂ ਦੋਸਤਾਂ ਮਿੱਤਰਾਂ ਨੂੰ ਦਿਖਾਉਣ ਲੈ ਕੇ ਆਏ ਆ।
ਇਹਦੀ ਸਟੱਡ ਸਰਵਿਸ ਓਪਨ ਹੈ ਜੀ। ਹਾਂਜੀ।
ਠੀਕ ਆ,
ਮਾਂ ਇਹਦੀ ਸੁੰਦਰੀ ਆਈ ਹਬੋਰ ਲਾਈਨ ਦੀ।
ਠੀਕ ਆ। ਖਾਨਦਾਨ ਪੂਰਾ ਹੀ ਚੰਗਾ ਹੋ ਗਿਆ ਦੋਹਾਂ ਪਾਸਿਆਂ ਤੋਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਘੋੜਾ ਆਪਣੇ ਆਪ ਨੂੰ ਸ਼ੋਅ ਕਰਦਾ ਵੀ ਮੈਂ ਹੈਗਾ ਹਨਾ, ਕੋਈ ਗੱਲਬਾਤ ਹੈਗੀ ਆ ਮੇਰੇ 'ਚ। ਤੇ ਸਾਰਾ ਮਜ਼ਬੂਤੀ ਮਜ਼ਬਾਤੀ ਦੇਖੋ ਦੋਸਤੋ। ਬਾਈ ਹੋਰ ਉਰਾਂ ਨੂੰ ਹੋ ਜਾ, ਰੱਸਾ ਢਿੱਲਾ ਛੱਡ ਦੇ ਤੂੰ ਥੋੜਾ ਜਿਹਾ। ਦੇਖੋ ਮਿੱਤਰੋ ਮਜ਼ਬੂਤੀ ਘੋੜੇ ਦੀ, ਪੈਰ ਪੂਰ ਸੋਹਣਾ ਲੱਗਿਆਗਾ। ਤੇ ਬਾਈ ਇਹਦੇ ਕੋਈ ਬੱਚੇ ਵਗੈਰਾ?
ਬੱਚੇ ਵੀਰੇ ਇੱਕ ਆਪਣੇ ਕੋਲ ਹੀ ਘੋੜੀ ਐ, ਤੋਂ ਮੇਡ ਆਈ, ਉਹਦਾ ਮਹੀਨਾ ਰਹਿ ਗਿਆ ਸੂਣ ਦਾ।
ਅੱਛਾ, ਠੀਕ ਆ।
ਆਪਦੇ ਕੋਲ ਹੀ ਆ ਘੋੜੀ।
ਉਹਦੇ ਤੇ ਆਊਗਾ ਰਿਜ਼ਲਟ ਹੈ?
ਹਾਂਜੀ।
ਇਹ ਤੋਂ ਪਹਿਲਾਂ ਨਹੀਂ ਆਇਆ?
ਇਹ ਤੋਂ ਪਹਿਲਾਂ 12-13 ਘੋੜੀਆਂ ਮੇਡ ਕਰਵਾ ਲੀਆਂ ਤੇ ਰਿਜ਼ਲਟ ਨਹੀਂ।
ਅੱਛਾ, ਉਹ ਸੇਲ ਸੂਲ ਹੋ ਗਈਆਂ।
ਹਾਂ, ਉਹ ਸੇਲ ਕਰਤੀਆਂ ਸੀਗੀਆਂ ਪਿੱਛੇ ਹੀ।
ਠੀਕ ਹੈ। ਮੇਟ ਕਰਾ ਕਰਾ ਜਾਣੀ ਕਿ ਵਪਾਰ ਦਾ ਕੰਮ ਹੋਊ ਨਾਲ।
ਨਹੀਂ, ਵਪਾਰ ਦਾ ਨਹੀਂ, ਉਹ ਪਹਿਲਾਂ ਤਾਂ ਵਧੀਆ ਸ਼ੌਂਕ ਨਾਲ ਹੀ ਰੱਖੇ ਸੀਗੇ।
ਅੱਛਾ
ਘਰੇ ਡੈਡੀ ਨੂੰ ਪ੍ਰੋਬਲਮ ਆ ਗਈ, ਬਿਮਾਰ ਹੋ ਗਏ ਸੀਗੇ, ਮੈਂ ਇਕੱਲਾ ਰਹਿ ਗਿਆ ਸੀ, ਫਿਰ ਮੈਂ ਸੇਲ ਕਰਤੀਆਂ ਉਦੋਂ।
ਅੱਛਾ ਅੱਛਾ। ਠੀਕ ਹੈ ਜੀ, ਠੀਕ ਹੈ। ਫੇਰ ਸੇਲ ਕਰ, ਮਹੀਨੇ ਕੁ ਨੂੰ ਆਜੂ ਰਿਜ਼ਲਟ ਇਹਦਾ।
ਹਾਂਜੀ ਹਾਂਜੀ, ਆਪਦੇ ਕੋਲੇ ਹੀ ਆ ਜਾਊਗਾ ਮਹੀਨੇ ਨੂੰ।
ਠੀਕ ਆ। ਤੇ ਕੀ ਫੀਸ ਆ ਜੀ ਇਹਦੀ?
11,000 ਰੱਖੀ ਆ ਜੀ, ਪਰ ਕੋਈ ਬੰਦਸ਼ ਨਹੀਂ ਵੀ ਜਿਹੜਾ ਨਹੀਂ ਦੇ ਸਕਦਾ ਉਹਦੇ ਲਈ ਕੋਈ ਉਹ ਨਹੀਂਗਾ। ਘੋੜੇ ਦਾ ਉਹ ਕਰ ਸ਼ੌਂਕ ਨਹੀਂ ਮਰਨ ਦੇਣਾ ਜੀ, ਉਹੀ ਗੱਲ।
ਹਾਂ ਵੀ ਸ਼ੌਂਕ ਨਹੀਂ ਕਿਸੇ ਦਾ ਮਰਨ ਦੇਣਾ। ਹਾਂ ਵੀ ਜੇ ਕਿਸੇ ਕੋਲੇ ਹਨਾ ਵੀ।
ਹਾਂ, ਵੀ ਨਹੀਂ ਬਈ ਬੰਦਾ ਦੇ ਸਕਦਾ, ਕੋਈ ਬੰਦਸ਼ ਨਹੀਂ ਫੀਸ ਵਾਲੀ।
ਠੀਕ ਆ, ਠੀਕ ਆ। ਤੇ ਘੋੜਾ ਬਾਈ ਤੇਰਾ ਸੋਹਣਾ ਗਾ ਤੇ ਬਾਕੀ ਰਿਜ਼ਲਟ ਵੀ ਸੋਹਣਾ ਹੀ ਆਊਗਾ, ਮਹਾਰਾਜ ਕਰੇ ਕਿਰਪਾ, ਕਿਉਂਕਿ ਬਲੱਡ ਲਾਈਨ ਦੋਹਾਂ ਪਾਸਿਆਂ ਤੋਂ ਹੀ ਚੰਗੀ ਹੋ ਗਈ।
ਹਾਂਜੀ
ਦੇਖੋ ਦੋਸਤੋ, ਇੱਕ ਵਾਰੀ ਮੈਂ ਨਾ ਘੋੜੇ ਦੇ ਨਜ਼ਰ ਮਰਾ ਦਿੰਦਾ ਤੁਹਾਡੀ ਫੇਰ। ਖੜਨੀ ਖੁੜਨੀ ਦਾ ਪੂਰਾ ਸ਼ੌਕੀਨ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ ਹਨਾ। ਦੇਖੋ ਦੋਸਤੋ, ਤੇ ਆਪਣਾ ਬਾਈ ਇੱਕ ਵਾਰੀ ਪ੍ਰੋਪਰ ਐਡਰੈਸ ਦੱਸ ਦੇ ਤੇ ਫੋਨ ਨੰਬਰ ਬੋਲ ਦੇ।
ਬਾਈ, ਪਿੰਡ ਹੁਸਨਾਰਾ, ਗਿੱਦੜਬਾਹਾ ਤੋਂ 2 ਕਿਲੋਮੀਟਰ ਅੱਗੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਠੀਕ ਹੈ ਜੀ,
ਫੋਨ ਨੰਬਰ 94649 84479।
ਠੀਕ ਹੈ, ਠੀਕ ਹੈ। ਤੇ ਜਿਹੜਾ ਸੇਲ ਵਾਲਾ ਜਾਨਵਰ ਆ ਉਹ ਵੀ ਦਿਖਾਉਣਾ ਆਪਾਂ ਵੀਡੀਓ 'ਚ।
ਹਾਂਜੀ, ਉਹ ਵੀ ਦਿਖਾ ਦਿੰਨੇ ਆ ਜੀ।
ਤੇ ਆ ਜਾ, ਇੱਥੇ ਰੱਖਿਆ ਰੱਸਾ। ਬਾਕੀ ਆਹ ਬੈਨਰ ਆ, ਦੇਖ ਲਓ ਦੋਸਤੋ ਭਰਾਵਾਂ ਦਾ, ਇਹ ਤੇ ਵੀ ਨੰਬਰ ਆ ਲੱਗੇ ਹੋਏ ਆ।
ਆਹ ਪਹਿਲਾ ਨੰਬਰ ਆ ਜੀ।
ਹਾਂ, ਆਹ ਨੰਬਰ ਲੱਗੇ ਹੋਏ ਆ ਇਹਨਾਂ ਦੇ, ਕਰ ਲਿਓ ਇਹਨਾਂ ਨਾਲ ਸੰਪਰਕ।
ਓਏ ਰੱਸਾ ਲੈ।
ਇਹਨੂੰ ਖੋਲ ਹੀ ਲਿਆ, ਇੱਥੇ ਲੈ ਆ ਸੜਕ ਜੀ ਤੇ।
ਹਾਂ ਓਏ।
ਦੇਖੋ ਦੋਸਤੋ, ਘੋੜੇ ਦੀ ਖੜਨੀ ਖੁੜਨੀ ਤਾਂ ਤੁਹਾਨੂੰ ਬੈਨਰ ਤੇ ਹੀ ਨਜ਼ਰ ਆਉਂਦੀ ਹੈਗੀ। ਘੋੜਾ ਸ਼ੋਅ ਬਹੁਤ ਕਰਦਾ ਆਪਣੇ ਆਪ ਨੂੰ। ਤੇ ਜਿਸ ਕਿਸੇ ਭਰਾ ਨੇ ਘੋੜੀ ਮੇਟ ਕਰਾਉਣੀ ਹੋਵੇ, ਇਹਨਾਂ ਕਰ ਲਿਓ ਸੰਪਰਕ। ਅੱਗੇ ਆ ਜਾ ਬਈ, ਇਹਨੂੰ ਇੱਧਰ ਜੇ ਲੈ ਆ। ਰੋਕ ਲਾ, ਰੋਕ ਲਾ, ਰੋਕ ਲਾ, ਇੱਥੇ ਹੀ ਰੋਕ ਲਾ।
ਰੋਕ, ਇਧਰ ਆ।
ਹਾਂ, ਟੇਢਾ ਜਿਹਾ ਕਰ ਲਾ ਇੱਥੇ। ਹਾਂ, ਹੁਣ ਦੱਸ ਬਾਈ ਇਹਦੀ ਡਿਟੇਲ।
ਇਹ ਵੀਰੇ ਰੋਮੀਓ ਦਾ ਬੱਚਾ ਗਾ ਸਰਸੇ।
ਤੂੰ ਬਾਈ ਮੂਹਰੇ ਹੋ ਜਾ ਉਹਦੇ ਬਾਈ ਕੋਲੇ, ਘੋੜਾ ਦਿਸੀ ਜਾਊ ਇੱਧਰੋਂ। ਹਾਂ,
ਰੋਮੀਓ ਦਾ ਬੱਚਾ ਵੀਰੇ, ਸਰਸੇ ਵਾਲੇ ਦੇ ਡੇਰੇ ਘੋੜਾ ਹੁੰਦਾ ਸੀਗਾ।
ਅੱਛਾ ਅੱਛਾ,
ਉਦੋਂ ਬਾਅਦ ਗੁਜਰਾਤ ਵੇਚਤਾ ਸੀਗਾ ਉਹਨਾਂ ਨੇ।
ਠੀਕ ਹੈ ਜੀ। ਤੇ ਇਹ ਸੇਲ ਲਈ ਲਿਆਂਦਾ ਹੈ?
ਹਾਂਜੀ, ਇਹਦੀ 25 ਕੁ ਮਹੀਨੇ ਉਮਰ ਆਈ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ ਇਹਦੀ ਡਿਮਾਂਡ ਆ?
ਇਹ 1.25 ਲੱਖ ਰੁਪਏ ਡਿਮਾਂਡ ਆਈ।
1.25 ਲੱਖ ਦਾ ਦੇਣਾ ਹੈ।
ਹਾਂਜੀ, ਇਹਦਾ ਪਿਓ ਜਿਹੜਾ ਉਹ ਗੁਜਰਾਤ ਚ ਜਾ ਵੜਿਆ ਹੁਣ, ਉਹਦੀ 1 ਲੱਖ ਰੁਪਇਆ ਕੁਛ ਫੀਸ ਆ।
ਠੀਕ ਹੈ। ਠੀਕ ਹੈ,
ਪਹਿਲਾਂ ਸਰਸੇ ਵਾਲੇ ਡੇਰੇ ਹੁੰਦਾ ਸੀਗਾ ਜੀ।
ਠੀਕ ਹੈ ਜੀ, ਠੀਕ ਹੈ। ਲਓ ਮਿੱਤਰੋ, ਕਰ ਲਿਓ ਭਰਾ ਨਾਲ ਸੰਪਰਕ ਜੇ ਕਿਸੇ ਨੇ ਇਹ ਖਰੀਦਣਾ ਹੋਵੇ, ਤੇ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਨੁਕਰੇ ਘੋੜੇ ਤੋਂ, ਤਾਂ ਵੀ ਭਰਾਵਾਂ ਨਾਲ ਕਰ ਲਿਓ ਸੰਪਰਕ। ਲੈ ਜਾ ਬਾਈ ਬੰਨ੍ਹ ਦੇ ਇਹਨੂੰ। ਦੇਖੋ ਮਿੱਤਰੋ, ਇਹਦਾ ਤੋਰਾ ਤੂਰਾ ਵੀ ਦੇਖ ਲਓ, ਚੈੱਕ ਕਰ ਲਓ। ਤੇ ਇੱਕ ਵਾਰੀ ਫੇਰ ਮੈਂ ਤੁਹਾਨੂੰ ਨੁਕਰੇ ਘੋੜੇ ਦੇ ਦਰਸ਼ਨ ਕਰਾ ਦਿੰਨਾ ਗਾ। ਤੇ ਕਰਿਓ ਜਰੂਰ ਭਰਾਵਾਂ ਨਾਲ ਸੰਪਰਕ, ਦਿਓ ਇਹਨਾਂ ਨੂੰ ਸੇਵਾ ਦਾ ਮੌਕਾ। ਬੈਨਰ ਦੇਖ ਲਓ ਇਹਨਾਂ ਦਾ, ਨੰਬਰ ਆਪਾਂ ਵੀਡੀਓ 'ਚ ਲਾ ਦਿਆਂਗੇ। ਮਿਲਦੇ ਹਾਂ ਦੋਸਤੋ ਫੇਰ ਆਪਾਂ ਹੋਰ ਕਿਸੇ ਨਵੀਂ ਵੀਡੀਓ 'ਚ, ਤੁਹਾਨੂੰ ਸੇਲ ਵਾਲੇ ਜਾਨਵਰ ਦਿਖਾਵਾਂਗੇ ਹੋਰ ਵੀ। ਮਿਲਦੇ ਹਾਂ। ਤੇ ਜੇ ਕਿਸੇ ਵੀ ਭਰਾ ਨੇ ਆਪਣੀ ਫਾਰਮ ਤੇ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ, ਉਹ ਭਰਾ ਵੀ ਸਾਡੇ ਨਾਲ ਕਰ ਸਕਦੇ ਆ ਸੰਪਰਕ। 8198042453 ਸਾਡਾ ਨੰਬਰ ਨੋਟ ਕਰ ਲਓ। ਧੰਨਵਾਦ ਜੀ।